ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੋ ਜੀ। ਚਲੋ ਜੀ, ਹੁਣ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਫਸਟ ਆਪਣੇ ਕੈਮਰਿਕ ਕਾਟਨ ਦੇ ਸੂਟ ਹੋਣਗੇ, ਬਹੁਤ ਸੋਹਣਾ, ਨਾਲ ਟਾਈ ਐਂਡ ਡਾਈ ਦਾ ਦੁਪੱਟਾ ਰਹੇਗਾ, ਖੁੱਲ੍ਹਾ ਡੁੱਲਾ ਦੁਪੱਟਾ ਹੋਏਗਾ, ਬਹੁਤ ਸੋਹਣਾ ਜੀ। ਦੁਪੱਟੇ ਦੇ ਫੋਰ ਸਾਈਡ ਲੈਸ਼ ਲੱਗੀ ਹੋਏਗੀ। ਨੈਕਸਟ ਆਹ ਵਾਲੇ ਕੈਮਰਿਕ ਕਾਟਨ 'ਚ ਦੇ ਦੁਪੱਟਾ ਜਿਹੜਾ ਡਿਫਰੈਂਟ ਹੋਏਗਾ, ਪੈਚ ਵਰਕ ਦਾ ਅੰਬੀ ਸਟਾਈਲ ਕੰਮ ਕੀਤਾ ਹੋਏਗਾ। ਨੈਕਸਟ ਆਹ ਵਾਲੇ ਆਪਣੇ ਆ ਗਏ ਸੂਟ ਜੀ ਕਾਟਨ ਦੇ ਵਿੱਚ, ਨਾਲ ਬਾਟਮ ਜਿਹੜੀ ਆ ਬਹੁਤ ਸੋਹਣੀ ਬਣੀ ਹੋਏਗੀ। ਇਹਦੇ ਨਾਲ ਅਗਰ ਤੁਸੀਂ ਪਲਾਜ਼ੋ ਸਟਿਚ ਕਰਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋ, ਨਹੀਂ ਤਾਂ ਸਟ੍ਰੇਟ ਬਾਟਮ ਸਟਿਚ ਕਰਾਉਣਾ ਚਾਹੁੰਦੇ, ਸਟ੍ਰੇਟ ਬਾਟਮ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਨੈਕਸਟ ਚੈੱਕ ਕਰੋ, ਬਹੁਤ ਸੋਹਣੇ ਕਲਰ ਕੰਟਰਾਸਟ ਨਾਲ ਆ ਗਏ ਜੀ। ਪ੍ਰਿੰਟ ਸ਼ਰਟ ਹੋਏਗੀ, ਨਾਲ ਕੰਟਰਾਸਟ ਬਾਟਮ ਹੋਏਗੀ ਪਲੇਨ, ਨਾਲ ਦੁਪੱਟਾ ਹੋਏਗਾ, ਠੀਕ ਹੈ ਜੀ। ਚੈੱਕ ਕਰੀ ਚਲੋ, ਇਹਦੇ ਵਿੱਚ ਕਾਫੀ ਕਲਰ ਕਲੈਕਸ਼ਨ ਆ, ਲਾਈਟ ਡਾਰਕ ਸਾਰੇ ਕਲਰ ਹੈਗੇ ਆ, ਤੁਸੀਂ ਆਪਣੇ ਅਕੋਰਡਿੰਗ ਕਲਰ ਸਿਲੈਕਟ ਕਰ ਸਕਦੇ ਹੋ ਜੀ। ਨੈਕਸਟ ਆਹ ਵਾਲੇ ਵੀ ਸੇਮ ਹੋਣਗੇ, ਪ੍ਰਿੰਟ ਸ਼ਰਟ ਹੋਏਗੀ, ਨਾਲ ਬਾਟਮ ਪਲੇਨ ਰਹੇਗੀ ਤੇ ਨਾਲ ਜਿਹੜਾ ਦੁਪੱਟਾ ਹੋਏਗਾ ਕਾਟਨ ਦਾ ਹੋਏਗਾ, ਦੁਪੱਟੇ ਤੇ ਫੋਰ ਸਾਈਡ ਲੈਸ਼ ਲੱਗੀ ਹੋਏਗੀ ਜੀ, ਠੀਕ ਹੈ ਜੀ। ਇਹਦੇ ਵਿੱਚ ਵੀ ਕਾਫੀ ਕਲਰ ਆ, ਬਹੁਤ ਸੋਹਣੇ ਜਿਹੇ ਪ੍ਰਿੰਟ ਆ, ਡਿਫਰੈਂਟ ਜਿਹੇ ਪ੍ਰਿੰਟ ਆ, ਯੂਨੀਕ ਜਿਹੇ ਪ੍ਰਿੰਟ ਆ, ਗਰਲਿਸ਼ ਜਿਹੀ ਲੁੱਕ ਵਾਲੇ ਪ੍ਰਿੰਟ ਆ ਜੀ, ਬਹੁਤ ਸੋਹਣੇ ਲੱਗਦੇ ਆ। ਜਦੋਂ ਤੁਸੀਂ ਇਹਨੂੰ ਸਟਿਚ ਕਰਕੇ ਵੇਅਰ ਕਰੋਗੇ ਤਾਂ ਬਹੁਤ ਸੋਹਣੀ ਲੁੱਕ ਨਿਕਲ ਕੇ ਆਏਗੀ, ਇਹਦੀ ਫਿਟਿੰਗ ਜਿਹੜੀ ਬਹੁਤ ਸੋਹਣੀ ਬਣਦੀ ਆ, ਠੀਕ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਚੱਲੋ, ਆਰਡਰ ਬੁੱਕ ਕਰਵਾਈ ਚੱਲੋ, ਕਿਉਂਕਿ ਕੋਈ ਵੀ ਸੂਟ ਜਿਹੜਾ ਛੱਡਣ ਵਾਲਾ ਨਹੀਂ, ਸਾਰੇ ਸੂਟ ਸਭ ਤੋਂ ਵੱਖ ਵੱਖ ਤੋਂ ਵੱਖ ਆ ਜੀ। ਬਹੁਤ ਸੋਹਣੀ ਕਲਰ ਕਲੈਕਸ਼ਨ ਆ। ਨੈਕਸਟ ਆਹ ਵਾਲੇ ਆ ਗਏ ਕਾਟਨ ਦੇ ਸੂਟ, ਜਿਨ੍ਹਾਂ ਨਾਲ ਬਾਟਮ ਪਲੇਨ ਰਹੇਗੀ, ਵਿਦਆਊਟ ਦੁਪੱਟਾ ਹੋਣਗੇ ਜੀ ਇਹ। ਅਗਰ ਤੁਹਾਡੇ ਕੋਲ ਕੋਈ ਦੁਪੱਟਾ ਮੈਚਿੰਗ ਹੈਗਾ ਆ, ਤੁਸੀਂ ਆਪਣੇ ਅਕੋਰਡਿੰਗ ਉਸ ਅਕੋਰਡਿੰਗ ਜਿਹੜਾ ਸੂਟ ਸਿਲੈਕਟ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ ਬਕਾਇਦਾ ਸਟਿਚ ਵੀ ਕਰਾ ਸਕਦੇ ਹੋ। ਅਗਰ ਤੁਸੀਂ ਅਨਸਟਿਚ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਅਨਸਟਿਚ ਵੀ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਆਹ ਪ੍ਰਿੰਟ ਸੂਟ ਜਿਹੜੇ ਆ, ਜੇ ਤੁਸੀਂ ਕੋਈ ਪਾਈਪਿੰਗ ਲਗਵਾ ਕੇ ਜਾਂ ਲੈਸ਼ ਲਗਵਾ ਕੇ ਜੇ ਤੁਸੀਂ ਰੈਡੀ ਕਰਵਾਓਗੇ ਤਾਂ ਬਹੁਤ ਸੋਹਣੀ ਲੁੱਕ ਨਿਕਲ ਕੇ ਆਏਗੀ ਸੂਟ ਦੀ, ਗ੍ਰੇਸ ਬਹੁਤ ਵਧੀਆ ਬਣ ਜਾਂਦੀ ਜੀ, ਠੀਕ ਹੈ ਜੀ। ਪਾਈਪਿੰਗ ਜਾਂ ਲੈਸ਼ ਦੇ ਨਾਲ ਬਹੁਤ ਸੋਹਣੀ ਜਿਹੜੀ ਆ ਗ੍ਰੇਸ ਸੂਟ ਦੀ ਬਣ ਜਾਂਦੀ ਹੈ ਤੇ ਤੁਸੀਂ ਚੈੱਕ ਕਰਿਓ, ਬਹੁਤ ਵਧੀਆ ਲੱਗਣਗੇ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।